ਮਾਲ ਗੱਡੀ ਜਿੱਡੀ ਆਪ ਹੈਗੀ। ਪਹਿਲੇ ਸੂਏ ਸੋਲਾਂ ਲੀਟਰ ਦਿੱਤਾ ਤੇ ਦੂਜੇ ਕੱਢਿਆ ਅਠਾਰਾਂ, ਤੀਜੇ ਵਾਸਤੇ ਤਿਆਰ ਹੈ, ਹਜੇ ਪੰਜ ਛੇ ਦਿਨ ਕੱਢਦੀ ਹੈ ਮਿੱਤਰੋ। ਢਿੱਲਾ ਢੁੱਲਾ ਹੋਰ ਵੀ ਕੱਢੂਗੀ। ਕਰਮ ਵਾਲੀ ਨੂੰ ਪੰਡ ਲੇਵੇ ਦੀ ਲੱਗੀ ਹੋਈ ਹੈ, ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈ, ਬਹੁਤ ਜ਼ਿਆਦੇ ਖੁੱਲੀ ਹੈ। ਤੇ ਜੇ ਲੈਗ ਸਕੋਰ ਦੀ ਗੱਲ ਕਰਾਂ ਨਾ, ਬਹੁਤ ਜ਼ਿਆਦੇ ਚੰਗਾ ਲੱਗਿਆ ਹੋਇਆ। ਨਾੜਾਂ ਦੇਖ ਲਓ ਅੰਡਰ ਤੇ ਸੱਜਣੋ, ਖੜਾ ਤੁਹਾਨੂੰ ਜ਼ੂਮ ਕਰਕੇ ਆਪਾਂ ਚੈੱਕ ਕਰਾ ਦਿੰਦੇ ਆ, ਜਿਵੇਂ ਰੂਸ ਦੇ ਨਕਸ਼ੇ 'ਚ ਨਾੜਾਂ ਹੁੰਦੀਆਂ ਨਾ, ਆਏ ਆ। ਇਹ ਆ ਗਿਆ ਇੱਕ ਨੰਬਰ ਵਾਲਾ ਨਗੀਨਾ। ਕਰਮ ਵਾਲੀ ਜਿਹੜੇ ਹਿਸਾਬ ਨਾਲ ਚੰਗੀ ਤਿਆਰ ਹੋਈ ਹੈ ਨਾ, ਵੀਹ ਪਲੱਸ ਵੀ ਕੱਢ ਸਕਦੀ ਹੈ, ਬਹੁਤ ਜ਼ਿਆਦਾ ਸੋਹਣੀ ਤਿਆਰੀ ਹੈ। ਲਓ ਵੀ ਸੱਜਣੋ, ਭਲੂਣ ਨੇ ਕੱਢਿਆ ਪੰਦਰਾਂ ਲੀਟਰ, ਦੂਜਾ ਸੂਆ ਹੈਗਾ, ਦਿਨ ਅੱਜ ਚੌਥਾ ਹੈਗਾ ਤੇ ਬਾਰਾਂ ਲੀਟਰ ਬੋਲਾ ਤਿਆਰ ਹੈ। ਦੋ ਨੰਬਰ ਵਾਲੀ ਆ ਗਈ ਸੱਜਣੋ ਆਹ, ਤੇ ਤੁਹਾਨੂੰ ਮੈਂ ਜ਼ੂਮ ਜਾਂ ਕਰਕੇ ਦਿਖਾਵਾਂ ਨਾ, ਸਿੰਘਾਂ ਦੀ ਘੋੜੀ ਵਰਗੀ ਹੈ, ਲੈਗ ਸਕੋਰ ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ ਲੱਗਿਆ। ਦੋ ਨੰਬਰ ਵਾਲੀ ਆਹ, ਨਿਗਾਹ ਮਾਰ ਲਓ ਸੱਜਣੋ, ਸਾਰਾ ਕੱਲਾ ਕੱਲਾ ਨਗ ਦਿਖਾ ਦਾਂਗੇ। ਮੰਡੀ ਲਾਈ ਬੈਠਾ ਬਾਈ ਗੁਰਪ੍ਰੀਤ, ਸੋਹਣੀ ਹੈ। ਲਓ ਸੱਜਣੋ, ਨਗ ਨੰਬਰ ਤੀਜਾ ਨਗ ਆ ਗਿਆ, ਦੂਜਾ ਸੂਆ, ਪੰਦਰਾਂ ਲੀਟਰ ਦੁੱਧ ਤਿਆਰ ਕਹਿੰਦੇ ਆ, ਚੌਦਾਂ ਤੱਕ ਕਹਿੰਦਾ ਤਸੱਲੀ ਕਰਾ ਦਿਆਂਗੇ ਠੰਡਾ ਕਰਕੇ ਸੱਜਣੋ, ਬਹੁਤ ਜ਼ਿਆਦਾ ਚੰਗੀ ਹੈ। ਮਾਰ ਲਓ ਨਿਗਾਹ ਸੱਜਣੋ। ਜੇ ਮੈਂ ਤੁਹਾਨੂੰ ਮਗਰੋਂ ਅੰਡਰ ਕੁਆਲਿਟੀ ਦਿਖਾਵਾਂ ਨਾ, ਲਿਓਟੀ ਪੰਡ ਲੇਵੇ ਦੀ ਲੱਗੀ ਹੋਈ ਆ, ਮਾਰ ਲਓ ਨਿਗਾਹ ਗਾੜੀ ਪਛਾੜੀ ਤੇ। ਚੌਦਾਂ ਦੀ ਕਹਿੰਦਾ ਤਸੱਲੀ ਕਰਾ ਦਿਆਂਗੇ, ਬਹੁਤ ਜ਼ਿਆਦਾ ਸ਼ੌਕੀਨ ਹੈ। ਤੀਜੇ ਨੰਬਰ ਵਾਲਾ ਨਗ ਆ ਗਿਆ, ਸੂਈ ਨੂੰ ਦਿਨ ਅੱਜ ਛੇਵਾਂ। ਸਤਿ ਸ੍ਰੀ ਅਕਾਲ, ਸਵਾਗਤ ਹੈ। ਬਰਕਤ ਡੇਅਰੀ ਫਾਰਮ 'ਚ ਖੜੇ ਆ ਬਾਈ ਗੁਰਪ੍ਰੀਤ ਦੇ, ਚਾਚਾ ਮੀਕੇ ਦਾ ਫਾਰਮ ਹੈ ਜਿਹੜਾ, ਉਹਦੇ ਬੇਟੇ ਦੇ ਫਾਰਮ ਤੇ ਖੜੇ ਆ। ਪਹਿਲਾਂ ਵੀ ਆਪਾਂ ਵੀਡੀਓ ਕਵਰ ਕਰੀ ਸੀਗੀ ਗਿਆਰਾਂ ਝੋਟੀਆਂ ਦੀ, ਉਸੇ ਫਾਰਮ ਤੇ ਦੁਬਾਰਾ ਆਏ ਆ। ਸੇਲ ਪਰਚੇਜ ਦਾ ਕੰਮ ਹੈ। ਅੱਜ ਵੀ ਸੱਤ ਅੱਠ ਨਗ ਨਗੇ ਤੇ ਜਿਸ ਨੂੰ ਮੈਂ ਨਗਾਂ ਦੀ ਗੱਲ ਕਰਾਂ ਨਾ, ਸਾਰੇ ਨਗ ਹੀ ਕੁਆਲਿਟੀ ਵਾਲੇ ਨਾ। ਜਿੱਦਾਂ ਆਹ ਝੋਟੀ ਖੜੀ ਆ, ਲੈਗ ਸਕੋਰ ਦੇਖ ਲਓ ਚੰਗੀਆਂ ਨੂੰ, ਤੁਸੀਂ ਤੁਰਦੀ ਤੇ ਵੀ ਨਿਗਾਹ ਮਾਰ ਲਿਓ। ਸਾਰੀ ਡਿਟੇਲ ਬਾਈ ਗੁਰਪ੍ਰੀਤ ਤੋਂ ਲਵਾਂਗੇ, ਆਜੋ ਤੁਹਾਡੀ ਗੱਲ ਕਰਾਉਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਗੁਰਪ੍ਰੀਤ, ਜੇ ਹੁਣ ਆਪਣੇ ਡੇਅਰੀ ਫਾਰਮ ਦਾ ਨਾਂ ਕੀ ਹੈ ਬਾਈ?
ਆਪਣੇ ਡੇਅਰੀ ਫਾਰਮ ਦਾ ਨਾਮ ਹੈਗਾ ਬਾਈ ਬਰਕਤ ਡੇਅਰੀ ਫਾਰਮ।
ਠੀਕ ਹੈ ਬਾਈ।
ਹਾਂ ਬਾਈ।
ਲੋਕੇਸ਼ਨ ਆ ਗਈ?
ਬੁਰਜ ਢਿੱਲਵਾਂ ਪਿੰਡ, ਜ਼ਿਲ੍ਹਾ ਮਾਨਸਾ, ਵਾਰਡ ਨੰਬਰ ਸੱਤ।
ਠੀਕ ਹੈ ਬਾਈ ਜੀ। ਜੇ ਹੁਣ ਆਪਾਂ ਸਿੱਧੀ ਨਗਾਂ ਦੀ ਗੱਲ ਕਰੀਏ ਗੁਰਪ੍ਰੀਤ, ਕੈ ਨਗ ਵਿਕਾਊ ਨੇ ਆਪਣੇ ਕੋਲੇ?
ਹਾਂ ਆਪਣੇ ਕੋਲ ਬਾਈ ਨੌ ਨਗ ਵਿਕਾਊ ਆ।
ਜੇ ਹੁਣ ਪਹਿਲੇ ਨੰਬਰ ਵਾਲੀ ਜਿਹੜੀ ਆਹ ਝੋਟੀ ਖੜੀ ਹੈ ਨਾ, ਇਹਦੀ ਸਾਨੂੰ ਡਿਟੇਲ ਦੇ ਦੇ ਕਰਮ ਵਾਲੀ ਦੀ, ਕੀ ਰਿਕਾਰਡ ਹੈ ਇਹਦਾ?
ਇਹ ਬਾਈ ਦੂਜੇ ਸੂਏ ਝੋਟੀ ਆ ਬਾਈ।
ਹਾਂਜੀ ਬਾਈ।
ਇਹਨੇ ਪਹਿਲਣ ਨੇ ਬਾਈ ਪੰਦਰਾਂ ਲੀਟਰ ਦੁੱਧ ਕੱਢਿਆ।
ਠੀਕ ਹੈ ਬਾਈ।
ਹਾਂ, ਪੰਦਰਾਂ ਲੀਟਰ ਦੁੱਧ ਕੱਢਿਆ ਪਹਿਲਣ ਨੇ।
ਠੀਕ ਹੈ ਬਾਈ।
ਹਾਂ, ਭਲੂਣ ਨੇ। ਤੇ ਐਤਕੀ ਅਠਾਰਾਂ ਕਿਲੋ ਦੁੱਧ ਦੀ ਆਸ ਆ ਪੂਰੀ ਵੀ ਦੇਊਗੀ, ਅਠਾਰਾਂ ਕਿਲੋ ਦੁੱਧ ਕੱਢੂਗੀ।
ਹਾਂਜੀ। ਐਤਕੀ ਦੂਜਾ ਸੂਆ ਸੂਈ ਹੈ।
ਹਾਂ, ਹੁਣ ਬਾਈ ਇਹਨੂੰ ਚੌਥਾ ਪੰਜਵਾਂ ਦਿਨ ਹੀ ਹਲੇ ਸੂਈ ਨੂੰ, ਬੌਹਲੀ ਹੈ ਚੌਥੇ ਦਿਨ ਦੀ ਇਹਦੀ। ਤੇ ਬਾਰਾਂ ਤੇਰਾਂ ਕਿਲੋ ਬੌਹਲੀ ਤਿਆਰ ਹੈ ਇਹਦੇ ਥੱਲੇ।
ਠੀਕ ਹੈ। ਠੀਕ ਹੈ।
ਹਾਂ ਬਾਈ।
ਤੇ ਜੇ ਹੁਣ ਆਪਾਂ ਲੈਗ ਸਕੋਰ, ਹੁਣ ਇਹਦੇ ਇੱਕ ਗੱਲ ਹੋਰ ਕਰੀਏ ਬਾਈ।
ਹਾਂ ਬਾਈ।
ਦਿਨ ਕਿੰਨੇ ਹੋ ਗਏ ਸੂਈ ਨੂੰ ਗੁਰਪ੍ਰੀਤ?
ਇਹ ਚੌਥਾ ਦਿਨ ਆ ਬਾਈ ਇਹਨੂੰ ਸੂਈ।
ਚੌਥਾ ਦਿਨ ਸੂਈ ਨੂੰ ਹੈ।
ਹਾਂ ਬਾਈ।
ਤੇ ਮਗਰ ਬੱਚਾ ਇਹ ਕੀ ਆ ਗਿਆ ਬਾਈ?
ਮਗਰ ਇਹਦੇ ਕੱਟਾ ਬਾਈ, ਉਧਰ ਖੜਾ ਉਹ ਸਿਰੇ ਤੇ ਬਾਈ।
ਠੀਕ ਹੈ, ਮਗਰ ਆ ਗਿਆ ਮੇਲ ਗਾਫ ਸੱਜਣੋ।
ਉਹ ਸਿਰੇ ਤੇ ਖੜਾ ਬਾਈ।
ਬਾਕੀ ਤੁਸੀਂ ਕੋਲੇ ਆ ਕੇ ਤਸੱਲੀ ਕਰ ਲਿਓ।
ਹਾਂ ਬਾਈ।
ਤੇ ਜੇ ਹੁਣ ਗੁਰਪ੍ਰੀਤ ਦੂਜੇ ਨੰਬਰ ਵਾਲੀ ਨਗ ਦੀ ਗੱਲ ਕਰੀਏ, ਝੋਟੀ ਆ ਵੀ ਬਹੁਤ ਚੌੜੀ ਆ ਤੇ ਚੰਗੀ ਵੀ ਸੱਜਣੋ ਬਹੁਤ ਹੈ।
ਇਹ ਬਾਈ ਦੂਜੇ ਸੂਏ ਝੋਟੀ ਹੈ ਵੀ ਬਾਈ।
ਠੀਕ ਹੈ ਜੀ। ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਨੂੰ ਇਹ ਬਾਈ ਦੁੱਧ ਚੌਦਾਂ ਕਿਲੋ ਦੁੱਧ ਤਿਆਰ ਆ ਬਾਈ ਥੱਲੇ।
ਚੌਦਾਂ ਲੀਟਰ ਦੁੱਧ ਤਿਆਰ ਹੈ, ਤਸੱਲੀ ਵਾਲਾ ਬਾਈ ਜਮਾ।
ਹਾਂ ਬਾਈ, ਜਮਾ ਤਸੱਲੀ ਵਾਲਾ ਬਾਈ।
ਲਓ ਵੀ ਸੱਜਣੋ, ਸਿੰਗਲ ਹੱਡੀ ਚ ਆ ਗਈ, ਲੈਗ ਸਕੋਰ, ਪਿੱਠ ਪੁੜਾ ਤੇ ਬਿੰਦੀਆਂ ਵਾਲਾ ਅੰਡਰ ਲੱਗਿਆ ਇਹਨੂੰ। ਮਾਰ ਲਓ ਨਿਗਾਹ ਸੱਜਣੋ, ਘੰਟੀ ਮਾਰ ਲਿਓ, ਬੰਦੇ ਵੀ ਨਰਮ ਨੇ ਤੇ ਰੇਟ ਵੀ ਕਹਿੰਦੇ ਜਾਇਜ਼ ਕਰਾਂਗੇ। ਪਸ਼ੂਆਂ ਦੀ ਗੱਲ ਕਰਾਂ ਨਾ ਤੁਹਾਨੂੰ, ਝੋਟੀਆਂ ਦੀਆਂ ਮੇਲਿਆਂ 'ਚ ਖੜਨ ਵਾਲੀਆਂ ਲਈ ਬੈਠੇ, ਮੰਡੀ ਲਈ ਬੈਠੇ ਸੁੱਖ ਨਾਲ। ਜੇ ਹੁਣ ਗੁਰਪ੍ਰੀਤ ਇਹਦੇ ਆਪਾਂ ਦੁੱਧ ਦਾ ਰਿਕਾਰਡ ਦੱਸ ਬਈ, ਜਿਹੜਾ ਤਸੱਲੀ ਵਾਲਾ ਵੀ ਇੱਥੇ ਤਸੱਲੀ ਕਰਾ ਦਿਆਂਗੇ।
ਹਾਂ ਬਾਈ। ਬਸ ਦੁੱਧ ਬਾਈ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਹੈ। ਦੁੱਧ ਵਧੂ, ਚੌਦਾਂ ਦੀ ਗਾਰੰਟੀ ਲਵਾਂਗੇ, ਦੁੱਧ ਵਧੂ ਜ਼ਰੂਰ ਆ।
ਤਸੱਲੀ ਵਾਲਾ ਜਮਾ। ਠੀਕ ਹੈ, ਸੂਆ ਕਿੰਨਵਾਂ ਇਹਦਾ?
ਹਾਂ, ਸੂਆ ਇਹਦਾ ਵੀ ਦੂਜਾ ਹੀ ਆ ਬਾਈ।
ਹੁਣ ਆਪਾਂ ਸੱਜਣੋ ਤੀਜੇ ਨੰਬਰ ਵਾਲੀ ਤੇ ਮਾਰ ਦੋ, ਇਹਦਾ ਡਾਟਾ ਲੈਨੇ ਆ ਰਿਕਾਰਡ। ਕਰਮ ਵਾਲੀ ਜੇ ਤੁਹਾਨੂੰ ਮੈਂ ਦਿਖਾਵਾਂ ਨਾ, ਅੰਡਰ ਕੁਆਲਿਟੀ ਪੰਡ ਲੇਵੇ ਦੀ ਲੱਗੀ ਹੋਈ ਆ, ਲਿਉਟੀ ਬਹੁਤ ਜ਼ਿਆਦਾ ਸੋਹਣੀ ਆ ਤੇ ਠੁੱਲੀ ਵਾਲਾ ਅੰਡਰ ਲੱਗਿਆ। ਇਹਦਾ ਕੀ ਰਿਕਾਰਡ ਆ ਗੁਰਪ੍ਰੀਤ ਬਾਈ?
ਇਹਦੇ ਬਾਈ ਇਹਨੂੰ ਸੂਈ ਨੂੰ ਅੱਜ ਸੱਤ ਛੇਵਾਂ ਸੱਤਵਾਂ ਦਿਨ ਤੇ ਤੇਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ ਤਿਆਰ ਆ ਬਾਈ, ਤੇਰਾਂ ਕਿਲੋ ਤਸੱਲੀ ਵਾਲਾ ਜਮਾ।
ਹਾਂ, ਤਸੱਲੀ ਵਾਲਾ ਜਮਾ। ਠੀਕ ਹੈ,
ਪੰਦਰਾਂ ਕਿਲੋ ਦੁੱਧ ਦੀ ਬਾਈ ਗਾਰੰਟੀ ਲਵਾਂਗੇ, ਵੱਧ ਦੇ ਸਕਦੀ ਹੈ।
ਠੀਕ ਹੈ, ਠੀਕ ਹੈ ਬਾਈ।
ਹਾਂ, ਸੂਈ ਨੂੰ ਅੱਜ ਇਹਨੂੰ ਸੱਤਵਾਂ ਦਿਨ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਗੁਰਪ੍ਰੀਤ ਨੂੰ? ਸੱਤਵਾਂ ਦਿਨ ਹੈ।
ਹਾਂ ਬਾਈ, ਜਮਾ ਬਾਈ ਜਮਾ ਸਾਫ ਆ।
ਠੀਕ ਹੈ, ਥਣਾ ਥੁਣਾ ਦੀ ਸਾਫ ਹੈ ਭਰਾ।
ਥਣ ਲੇਵੇ ਦੀ ਬਾਈ ਗਾਰੰਟੀ ਹੋਊਗੀ, ਚਵਾ ਕੇ ਉਹ ਦੋ ਡੰਗ ਚੋਲੇ ਕੋਈ ਤਿੰਨ ਡੰਗ ਚੋਲੇ ਚਵਾ ਕੇ ਮੱਝਾਂ ਫੇਰ ਦੇਵਾਂਗੇ ਬਾਈ ਜਮਾ ਕੱਟੇ ਦੁੱਧ ਤੋਲ ਕੇ।
ਲਓ ਵੀ ਸੱਜਣੋ, ਬਾਈ ਕਹਿੰਦਾ ਸੂਈ ਦੇ ਨਖਾਰੇ ਥਾਈਂ ਦੀ ਕੱਢ ਕੇ ਲਿਆਏ ਆ ਤੇ ਸੂਈ ਦੇ ਨਖਾਰੇ ਥਾਈਂ ਦੀ ਕੱਢ ਕੇ ਦੇਵਾਂਗੇ, ਤਸੱਲੀ ਕਰਾ ਕੇ ਦੇਵਾਂਗੇ ਸੱਜਣੋ ਕਹਿੰਦੇ। ਤੇ ਆਹ ਚੌਥੇ ਨੰਬਰ ਵਾਲੀ ਤੇ ਮਾਰਦੇ ਆ ਨਿਗਾਹ, ਇਹ ਵੀ ਅੰਦਰ ਬਾਹਰ ਦਾ ਅੰਡਰ ਲਾਈ ਖੜੀ ਆ ਕਰਮ ਵਾਲੀ। ਇਹਦਾ ਵੀ ਯਾਰ ਸਾਨੂੰ ਡਾਟਾ ਦੇ ਦੇ ਗੁਰਪ੍ਰੀਤ, ਇਹਦਾ ਕੀ ਰਿਕਾਰਡ ਆ ਬਾਈ?
ਇਹਦਾ ਬਾਈ ਦੂਜਾ ਸੂਆ ਮੱਝ ਦਾ, ਇਹਨੂੰ ਵੀ ਸੂਈ ਨੂੰ ਬਾਈ ਛੇ ਸੱਤ ਦਿਨ ਹੀ ਹੋਏ ਆ।
ਹਾਂਜੀ,
ਇਹ ਥੱਲੇ ਵੀ ਬਾਰਾਂ ਲੀਟਰ ਉੱਤੇ ਦੁੱਧ ਤਿਆਰ ਹੈ।
ਠੀਕ ਹੈ ਜੀ। ਬਾਰਾਂ ਲੀਟਰ ਦੁੱਧ ਆਰਡਰ ਵਾਲਾ ਤਿਆਰ ਆ ਜਮਾ ਤਸੱਲੀ ਵਾਲਾ।
ਹਾਂ ਹਾਂ ਬਾਈ,
ਲਓ ਵੀ ਸੱਜਣੋ, ਭਲੀ ਪੁਲੀ ਵੀ ਬਹੁਤ ਹੈ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਤੇ ਕਰਮ ਵਾਲੀ ਨੂੰ ਗਾੜੀ ਗੂੜੀ ਬਹੁਤ ਜ਼ਿਆਦਾ ਐਨਰਜੀ ਹੈ ਤੇ ਐਚ ਐਫ ਗਾਵਾਂ ਵਾਂਗੂ ਥਣ ਲੱਗਿਆ ਹੋਇਆ ਹੈਗਾ, ਮੁੱਠੀ ਵਾਲਾ ਤੇ ਬਿੱਛੀ ਤੇ ਥਣ ਮਾਰ ਲਓ ਨਿਗਾਹ ਸੱਜਣੋ, ਸੋਹਣਾ ਅੰਡਰ ਲੱਗਿਆ, ਇਹ ਵੀ ਝੋਟੀ ਚੰਗੀ ਹੈ।
ਥਣ ਲੇਵੇ ਦੀ ਬਾਹਲੀ ਸਾਫ ਬਾਈ, ਬਹੁਤ ਚੰਗੀ ਹੈ।
ਬਾਕੀ ਜੇ ਹੁਣ ਆਪਾਂ ਚੌਥੇ ਨੰਬਰ ਵਾਲੀ ਤੋਂ ਜੇ ਪੰਜਵੇਂ ਨੰਬਰ ਵਾਲੀ ਤੇ ਆ ਜਾਈਏ ਨਾ ਗੁਰਪ੍ਰੀਤ, ਇਹਦਾ ਡਾਟਾ ਦੱਸ ਦੇ ਸਾਨੂੰ।
ਇਹਦਾ ਬਾਈ ਬਹੁਤ ਖਰੀ ਆ।
ਲਓ ਵੀ ਸੱਜਣੋ, ਜਿਹੜੀ ਇੱਕ ਨੰਬਰ ਵਾਲੀ ਤੁਰਦੀ ਸੀ ਨਾ, ਉਹਦਾ ਰਿਕਾਰਡ ਲੈਨੇ ਆ। ਸਿੰਗੀ ਲੱਗੀ ਹੈ ਛੋਟੀ ਤੇ ਗੋਲ, ਲੰਮੀ ਤੇ ਪਤਲੀ ਬੂਥ ਹੈ, ਮੋਹਰਾਂ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਤੇ ਸਿੰਗਲ ਹੱਡੀ ਚ ਆ ਗਈ ਤੇ ਪਿੱਠ ਪੁੜਾ ਬਹੁਤ ਜ਼ਿਆਦੇ ਚੌੜਾ ਗਾ। ਗੁਰਪ੍ਰੀਤ ਤੋਰ ਦੇ ਮਾੜੀ ਜੀ, ਦਿਖਾ ਦੇ ਸੱਜਣਾ ਨੂੰ, ਕਰ ਲਾ ਗਾਹਾਂ ਜੇ। ਕਰਮ ਵਾਲੀ ਭਲਵਾਨਾਂ ਵਾਂਗੂ ਤੁਰਦੀ ਹੈ ਤੇ ਜੇ ਵਜਨ ਵਿੱਢ ਦੀ ਗੱਲ ਕਰਾਂ ਨਾ, ਨਾੜਾਂ ਦੇਖ ਲਓ ਪਿੰਡੇ 'ਚ ਸੱਜਣੋ, ਇਹ ਘਰ ਖਾ ਕੇ ਨਾ ਫੇਰ ਉੱਠਦੀਆਂ ਨਾ, ਖਰਾਕ ਪਾਉਣੀ ਪੈਂਦੀ ਹੈ। ਗੁਰਪ੍ਰੀਤ, ਪਹਿਲਾਂ ਤਾਂ ਇਹਦਾ ਬਈ ਨਾ ਇਹਦਾ ਸਰਕਾਰ ਇਹਦਾ ਸੂਆ ਕਿੰਨਵਾਂ?
ਹਾਂ ਬਾਈ। ਤੀਜਾ ਸੂਆ ਬਾਈ ਇਹਦਾ। ਦੇਖਣ ਨੂੰ ਹੁਣ ਤੀਜੇ ਸੂਏ ਸੂਗੀ ਬਾਈ। ਸੱਤ ਦਿਨ ਰਹਿੰਦੇ ਤੇ ਸੂਣ ਦੇ, ਸੱਤ ਤੋਂ ਵੱਧ ਲੈ ਜੂ, ਘੱਟ ਨਹੀਂ ਲੈਂਦੀ।
ਠੀਕ ਹੈ।
ਸੱਤ ਅੱਠ ਦਿਨ ਰਹਿੰਦੇ ਆ ਸੂਣ ਦੇ ਇਹਦੇ ਹਲੇ।
ਠੀਕ ਹੈ।
ਹਲੇ ਹੋਰ ਵੀ ਤਿਆਰ ਹੋਣਾ ਇਹਨੇ।
ਠੀਕ ਹੈ।
ਪਹਿਲੇ ਸੂਏ ਬਾਈ ਇਹਨੇ ਸੋਲਾਂ ਲੀਟਰ ਦੁੱਧ ਕੱਢਿਆ ਪਲੂਣ ਨੇ।
ਠੀਕ ਹੈ।
ਦੂਜੇ ਸੂਏ ਕੱਢਿਆ ਨੇ ਅਠਾਰਾਂ। ਤੇ ਐਤਕੀ ਬਾਈ ਵੀਹ ਕਿਲੋ ਦੀ ਤੇ ਜਮਾ ਗਾਰੰਟੀ ਆ ਵੀ ਕੱਢੂਗੀ।
ਠੀਕ ਹੈ ਬਾਈ। ਹਾਂ, ਬਾਕੀ ਸਿਰੇ ਬਾਈ ਖਰਾਕ ਦਾ ਵੀ ਆ ਹਨਾ ਇਹ ਜੀ।
ਹਾਂ ਬਾਈ, ਬਾਕੀ ਸੇਵਾ ਦੀ ਗੱਲ ਹੈ।
ਹਾਂ, ਜਿਹੋ ਜਿਹਾ ਪਾ ਲਾਂਗੇ ਉਹੋ ਜਿਹਾ ਕੱਢ ਲਾਂਗੇ। ਐਡੀ ਝੋਟੀ ਨੂੰ ਖਰਾਕ ਵੀ ਸੱਜਣੋ ਇਹਦੇ ਜਿੰਨੀ ਚਾਹੀਦੀ ਆ, ਅੰਦਰ ਬਾਹਰ ਦਾ ਅੰਡਰ ਲਾਉਂਦੀ ਹੁੰਦੀ ਆ।
ਚਾ ਪੁੱਤ
ਲੋਟੀ ਦਿਖਾਵਾਂ ਨਾ ਤੁਹਾਨੂੰ ਕਰਮ ਵਾਲੀ ਨੂੰ, ਬਿੰਦੀਆਂ ਵਾਲਾ ਅੰਡਰ ਲੱਗਿਆ ਇਹਨੂੰ, ਕੂਨੀ ਵੀ ਬਹੁਤ ਹੈ। ਆਹ ਫਿਰਦੀ ਆ ਖੁੱਲੀ, ਜਿਵੇਂ ਫਾਰਮ 'ਚ ਖੁੱਲੀ ਛੱਡੀ ਹੁੰਦੀ ਆ ਨਾ, ਚੰਗੀ ਪਲੀ ਹੋਈ ਹੈਗੀ।
ਫੜ।
ਗੁਰਪ੍ਰੀਤ,
ਹਾਂ ਬਾਈ।
ਝੋਟੀ ਤੇਰੀ ਸੋਹਣੀ ਹੈ, ਚੰਗੀ ਵੀ ਬਹੁਤ ਹੈ।
ਬਾਹਲੀ ਖਰੀ ਹੈ ਬਾਈ।
ਤੇ ਜੇ ਬਾਈ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਹਾਂਜੀ।
ਹਾਂ, ਉਹ ਬਾਈ ਇੱਕ ਗੱਲ ਹੈ ਵੀ ਮੱਝ ਨਹੀਂ ਵੀਹ ਕਿਲੋ ਦੁੱਧ ਦੀ ਗਾਰੰਟੀ ਵੱਧ ਦੇਊ, ਵੀਹ ਤੋਂ ਘੱਟ ਨਹੀਂ ਦਿੰਦੀ। ਥਣ ਲੇਵੇ ਦੀ ਗਾਰੰਟੀ ਹੈ। ਸੂਗੀ ਹਲੇ ਤਾਂ ਬਹੁਤ ਹੋਰ ਨਿਖਰਨਾ ਝੋਟੀ ਨੇ।
ਬਾਕੀ ਜਿਹੜੇ ਹਿਸਾਬ ਦਾ ਇਹਨੂੰ ਅੰਡਰ ਲੱਗਿਆ ਨਾ ਸੱਜਣੋ, ਵੀਹ ਪਲੱਸ ਵੀ ਜਾ ਸਕਦੀ ਹੈ। ਤੇ ਸੇਵਾ ਵੀ ਕਰਨ ਕੇ ਨਾ ਜਮਾ ਐ ਪੀਕ ਦੇ ਲਿਆ ਕੇ ਉੱਡਦੇ ਮੇਲੇ ਦੇ ਵਿੱਚ ਖੜਨ ਵਾਲੀ ਆ ਮਿਲਕ ਲੈਣ ਦੇ ਵਿੱਚ।
ਇਹ ਆ ਬਾਈ ਅਸਲ ਹਰਿਆਣਾ, ਜਿਹੜਾ ਆਪਾਂ ਹਰਿਆਣਾ ਕਹਿ ਦਿੰਨੇ ਆ।
ਹਾਂ, ਨਹੀਂ ਸੋਹਣੀ ਆ ਝੋਟੀ ਬਾਈ। ਬਾਕੀ ਜੇ ਤੁਹਾਨੂੰ ਮੈਂ ਪਿੰਡੇ ਦੀਆਂ ਨਾੜਾਂ ਨੂੜਾਂ ਦਿਖਾਵਾਂ ਨਾ ਗੁਰਪ੍ਰੀਤ, ਜੇ ਬਾਈ ਹੁਣ ਆਪਾਂ ਇਹਦੇ ਆਪ ਦੇ ਰਿਕਾਰਡ ਦੀ ਗੱਲ ਕਰੀਏ?
ਹਾਂ ਬਾਈ। ਇਹਦਾ ਬਾਈ ਆਪ ਤਾਂ ਇਹ ਪੰਚਾਇਤੀ ਬੁੱਲ ਦੀ ਆ ਬਾਈ, ਇਹ ਹਰਿਆਣੇ ਦੀ ਮੱਝ ਆ। ਠੀਕ ਆ, ਸੀਮਨ ਵੀ ਇਹਦੇ ਲਗਭਗ ਪੰਜਾ ਵੀ ਸਰਕਾਰੀ ਬੁੱਲ ਦੇ ਹੀ ਆ, ਕੋਈ ਐ ਪੱਕਾ ਨਹੀਂ ਪਤਾ ਵੀ ਤੁਹਾਨੂੰ ਮੈਂ ਵੀ ਝੂਠ ਬੋਲਾਂ।
ਠੀਕ ਹੈ ਬਾਈ। ਉਧਰ ਤਾਂ ਹਾਂ ਬਾਈ, ਉਧਰ ਬਰੀਡ ਤੇ ਕੰਮ ਵੀ ਬਹੁਤ ਹੋਇਆ।
ਹਾਂ।
ਤੇ ਆਹ ਦੇਖ ਲਓ ਸੱਜਣੋ, ਹਜੇ ਤਾਂ ਬਲ ਬੁਲ ਕੱਢੀ ਜਾਂਦੀ ਆ, ਦਿਨ ਕੱਢਦੀ ਆ ਕਰਮ ਵਾਲੀ। ਤੁਹਾਨੂੰ ਮੈਂ ਦਿਖਾਵਾਂ ਨਾ ਲੈਗ ਸਕੋਰ, ਸਿੰਗਲ ਹੱਡੀ ਜਾ ਗਈ, ਚਾਹੇ ਉੱਤੇ ਮੰਜਾ ਅੜਾ ਲਿਓ, ਐਡੀ ਚੌੜੀ ਹੈਗੀ। ਤੇ ਸੋਹਣਾ ਮੋਟਾ ਚਵਾਈ ਵਾਲਾ ਇਹਨੂੰ ਥਣ ਲੱਗਿਆ। ਗੁਰਪ੍ਰੀਤ, ਹੁਣ ਬਾਈ ਪਹਿਲਾਂ ਤਾਂ ਨਾ ਯਾਰ ਆਪਣਾ ਨੰਬਰ ਬੋਲ।
ਨੰਬਰ ਬਾਈ ਹੈਗਾ ਮੇਰਾ ਸਤਾਨਵੇਂ ਸੱਤ ਚੁਰਾਨਵੇਂ ਉਨਾਸੀ ਜ਼ੀਰੋ ਜ਼ੀਰੋ ਪੰਜ।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦੇ ਭਰਾ।
ਸਤਾਨਵੇਂ ਸੱਤ ਚੁਰਾਨਵੇਂ ਉਨਾਸੀ ਜ਼ੀਰੋ ਜ਼ੀਰੋ ਪੰਜ, ਬਰਕਤ ਡੇਅਰੀ ਫਾਰਮ, ਜ਼ਿਲ੍ਹਾ ਮਾਨਸਾ, ਪਿੰਡ ਬੁਰਜ ਢਿੱਲਵਾਂ, ਵਾਰਡ ਨੰਬਰ ਸੱਤ ਬਾਈ।
ਠੀਕ ਹੈ। ਜੇ ਹੁਣ ਆਪਾਂ ਬਾਈ ਨਗਾਂ ਦੀ ਗੱਲ ਕਰੀਏ, ਆਹ ਦੇਖ ਲਓ ਸੱਜਣੋ, ਮੰਡੀ ਲਾਈ ਖੜਾ। ਤੇ ਚਬਾਈ ਵੀ ਜਿਹੜੀ ਆਪਣੇ ਆਮ ਘਰਾਂ 'ਚ ਹੁੰਦੀ ਹੈ, ਪੰਜ ਤੋਂ ਪੰਜ ਨਾਰਮਲ ਚਬਾਈ ਕਰ ਦੇਣਗੇ। ਇਹ ਨਹੀਂ ਹੈਗਾ ਵੀ ਰਾਤ ਨੂੰ ਉੱਠ ਕੇ ਚੋ ਲੈਣਗੇ। ਕਿਸੇ ਵੀ ਆਪਣੇ ਭਰਾ ਨੂੰ ਘਰ ਵਾਸਤੇ ਦੁੱਧ ਪੀਣ ਵਾਸਤੇ ਜਾਂ ਫਿਰ ਅੱਗੇ ਵਾਸਤੇ ਤਿਆਰ ਕਰਕੇ ਕੋਈ ਨਗ ਖਰੀਦਣਾ ਹੋਵੇ ਨਾ ਗੁਰਪ੍ਰੀਤ, ਆਪਣੇ ਕੋਲੇ ਹੁਣ ਇਸ ਟਾਈਮ ਦੁੱਧ ਵਾਲੇ ਨਗ ਸਾਰੇ ਕਿੰਨੇ ਤਿਆਰ ਨੇ?
ਆਪਣੇ ਬਾਈ। ਹਾਂ ਬਾਈ। ਦੋ ਸਾਰੇ ਦੁੱਧ ਵਾਲੇ ਤਿਆਰ ਆ ਬਾਈ, ਕੱਲੀ ਇਹ ਮੈਂਹ ਗੱਭਣ ਹੈ ਵੱਡੀ।
ਠੀਕ ਹੈ ਬਾਈ।
ਬਾਕੀ ਦੁੱਧ ਆਪਣੇ ਕੋਲ ਬਾਈ ਜਮਾ ਐ ਨਹੀਂ ਵੀ ਕੋਈ ਵੱਡੀਆਂ ਮੱਝਾਂ ਵੀ ਆਉਂਦੀਆਂ ਆਪਣੇ ਕੋਲ, ਚੰਗੀਆਂ ਬਰੀਡ ਵਾਲੀਆਂ।
ਠੀਕ ਹੈ ਬਾਈ।
ਤੇ ਆਪਣੇ ਕੋਲ ਜੇ ਕਿਸੇ ਨੇ ਦੁੱਧ ਪੀਣ ਨੂੰ ਕੋਈ ਦਰਮਿਆਨੇ ਭਾਅ ਲਾਉਣਾ ਹੋਵੇ, ਦਰਮਿਆਨੀ ਮੱਝ ਲੈਣੀ ਹੁੰਦੀ ਹੈ ਕਿਸੇ ਜ਼ਿਮੀਂਦਾਰ ਭਰਾ ਨੇ, ਉਹ ਮੱਝਾਂ ਵੀ ਆਪਣੇ ਕੋਲ ਬਹੁਤ ਆਉਂਦੀਆਂ ਬਾਈ।
ਠੀਕ ਹੈ। ਹਾਂਜੀ। ਠੀਕ ਹੈ, ਠੀਕ ਹੈ।
ਸਾਰੇ ਭਾਈ ਆਉਂਦੇ ਆਪਣੇ ਕੋਲ।
ਧੰਨਵਾਦ ਬਾਈ, ਬਹੁਤ ਵਧੀਆ ਗੱਲ ਕਰੀ ਹੈ ਬਾਈ ਗੁਰਪ੍ਰੀਤ ਨੇ। ਕਹਿੰਦਾ ਵੀ ਆਪਣੇ ਵਿੱਚ ਹੁੰਦੇ ਆਪਣੇ ਵਰਗੇ ਭਰਾ, ਵੀ ਦਰਮਿਆਨਾ ਪਸ਼ੂ ਦਰਮਿਆਨੇ ਮੁੱਲ ਵਾਲਾ ਭਾਲਦੇ ਆ। ਕਹਿੰਦਾ ਹਰ ਪ੍ਰਕਾਰ ਦਾ ਆਪਾਂ ਇੱਥੋਂ ਦੇ ਦਿਆਂਗੇ ਤੇ ਆਪਾਂ ਕਹਿੰਦਾ ਵੀ ਤਸੱਲੀ ਕਰਾਵਾਂਗੇ। ਕਹਿੰਦਾ ਜਿਹੜਾ ਗੇਰਾ ਇੱਕ ਵਾਰੀ ਆ ਗਿਆ, ਖਾਲੀ ਹੱਥ ਨਹੀਂ ਮੁੜਦਾ, ਵੀ ਉਹਨੂੰ ਨਾਗਾ ਆਪਾਂ ਇੱਕ ਅੱਧਾ ਪਸ਼ੂ ਦੇ ਕੇ ਤੋਰਾਂਗੇ। ਗੁਰਪ੍ਰੀਤ, ਜੇ ਹੁਣ ਆਪਣੇ ਘਰ ਦੀ ਗੱਲ ਕਰੀਏ, ਘਰ ਦਾ ਐਡਰੈਸ ਦੇ ਵੀ ਬੁਰਜ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਘਰ ਕਿੱਥੇ ਜੇ ਆਪਣਾ ਫਾਰਮ?
ਘਰ ਬਾਈ ਜਦੋਂ ਆਪਾਂ ਬੁਰਜ ਢਿੱਲਵਾਂ ਪਿੰਡ 'ਚ ਵੜ ਗਏ ਹਨਾ ਬਾਈ, ਨਿੰਮਾ ਕੋਲ ਆਪਣਾ ਵਾਰਡ ਨੰਬਰ ਸੱਤ ਨਿੰਮਾ ਕੋਲ ਵੱਜਦਾ ਬਾਈ।
ਹਾਂ ਹਾਂ,
ਨਿੰਮਾ ਕੋਲ ਆ ਕੇ ਬਰਕਤ ਡੇਅਰੀ ਫਾਰਮ ਮੀਕਾ ਵਪਾਰੀ ਬਾਈ, ਆਪਣਾ ਕੱਚੇ ਪਹੇ ਤੇ ਘਰ ਆ ਬਾਈ, ਖੂੰਜੇ ਤੇ ਨਿੰਮਾ ਦੇ ਟਰਾਂਸਫਾਰਮ ਕੋਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਜੇ ਤੁਹਾਨੂੰ ਇੱਕ ਗੱਲ ਦੱਸਾਂ ਨਾ ਸੱਜਣੋ, ਢਾਣੀ ਦੇ ਵਿੱਚ ਬੈਠੇ ਨਾ ਸੋਹਣੀਆਂ ਬਰੀਡਡ ਝੋਟੀਆਂ ਲਿਆਉਂਦੇ ਆ ਤੇ ਲਿਆਉਂਦੇ ਵੀ ਕਹਿੰਦੇ ਸਟੇਟ ਤੋਂ ਬਾਹਰ ਜਾ ਕੇ ਅਸੀਂ ਦੂਰੋਂ ਲਿਆਉਂਦੇ ਆ, ਚੰਗੀਆਂ ਲਿਆਉਂਦੇ ਆ। ਢਾਣੀ ਦੇ ਵਿੱਚ ਘਰ ਆ ਮੀਗਾ ਵਪਾਰੀ ਬਾਈ, ਮੀਗੇ ਚਾਚੇ ਵਪਾਰੀ ਦੇ ਬੇਟੇ ਦਾ ਨਾਂ ਆ ਗਿਆ ਗੁਰਪ੍ਰੀਤ, ਬਰਕਤ ਡੇਅਰੀ ਫਾਰਮ। ਘੰਟੀ ਮਾਰ ਲਿਓ ਸੱਜਣੋ, ਚੰਗੇ ਦੁੱਧ ਰਿਕਾਰਡ ਵਾਲੇ ਨਗ ਖੜੇ ਆ, ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਬੰਦੇ ਸਾਫ ਸੁਥਰੇ ਤੇ ਨਰਮ ਆ। ਗੁਰਪ੍ਰੀਤ, ਇੱਕ ਨਾ ਥੋੜਾ ਜਿਹਾ ਰੇਟ ਤੋਂ ਬਹੁਤ ਚੱਲਦੇ ਆ ਲੋਕ, ਤੈਨੂੰ ਪਤਾ ਹੀ ਆ ਹਨਾ, ਵਿੱਚ ਰੇਟ ਬਹੁਤ ਜ਼ਿਆਦਾ ਓਵਰ ਹੋ ਜਾਂਦੇ ਆ।
ਹਾਂ ਬਾਈ, ਹਾਂ ਹਾਂ, ਨਹੀਂ ਨਹੀਂ, ਆਪਣਾ ਉਹ ਕੰਮ ਨਹੀਂ ਬਾਈ।
ਠੀਕ ਹੈ ਵੀ ਚਲੋ ਮੂੰਹ ਮਿੱਠਾ ਹਰ ਇੱਕ ਨੇ ਕਰਨਾ ਹੁੰਦਾ ਹਨਾ।
ਆਪਾਂ ਹਾਂ ਆਪਾਂ ਬਾਈ ਜੇ ਕੋਈ ਲੜਾ ਆਏ ਆਪਣਾ ਭਾਈ ਬਾਹਲਾ ਆਉਂਦਾ ਵੀ ਯਾਰ ਆਪਾਂ ਵੀ ਇੱਕ ਅੱਧੀ ਮੱਝ ਲੈਣੀ, ਜ਼ਿਮੀਂਦਾਰ ਭਰਾ ਆਪਣੇ ਬਾਰੇ ਕੋਈ ਆਉਂਦਾ, ਉਹ ਬਾਈ ਜਿਹੜਾ ਮਰਜ਼ੀ ਦੇ, ਆਪਾਂ ਉਹਨੂੰ ਐ ਨਹੀਂ ਕਹਿੰਦੇ ਵੀ ਆਪਾਂ ਤਾਂ ਇੰਨਾ ਲਵਾਂਗੇ ਇੰਨਾ ਲਵਾਂਗੇ, ਆਪਾਂ ਨੂੰ ਖੁਸ਼ ਚਾਹੀਦੇ ਬੰਦੇ ਬਾਈ।
ਹਾਂ ਠੀਕ ਹੈ, ਠੀਕ ਹੈ,
ਕੋਈ ਭਾਈਚਾਰਾ ਆਪਾਂ ਦਾ ਯਾਰ ਜਿਹੜੇ ਹਿਸਾਬ ਨਾਲ ਹੋਈ ਚੱਲੂਗਾ, ਕੋਈ ਬਾਹਲਾ ਐ ਨਹੀਂ ਕਹਿੰਦੇ ਆਪਾਂ ਵੀ ਐ ਵੱਧ ਚੜ ਕੇ ਰੇਟ ਲਾਉਣਾ ਹੈਗਾ। ਕੱਲ ਹਾਂ ਜਾਇਜ਼ ਰੇਟ ਮਿਲੂ ਬਾਈ ਆਪਣੇ ਕੋਲ ਜਮਾ, ਮਾਣ ਤਾਣ ਫੁੱਲ ਕਰਾਂਗੇ ਬਾਈ, ਕੋਈ ਗੱਲ ਨਹੀਂ।
ਜਾਇਜ਼ ਰੇਟ ਹੋਊਗਾ ਤੇ ਮਾਣ ਤਾਣ ਬਾਈ ਫਿਰ।
ਆਓ ਇੱਥੇ ਬਾਈ ਦੋ ਡੰਗ ਚੋਂ ਚਾਰ ਡੰਗ ਚੋਂ ਮੱਝਾਂ ਬਹਿ ਜਾਓ, ਇੱਥੇ ਰਹਿਣ ਕਰਨ ਦਾ ਸਾਰਾ ਪ੍ਰਬੰਧ ਹੋਊਗਾ ਬਾਈ।
ਠੀਕ ਹੈ,
ਅੱਜ ਜਦੋਂ ਤੁਹਾਡਾ ਜਮਾ ਮਨ ਭਰ ਗਿਆ ਵੀ ਬਾਈ ਆਹ ਮੈਂ ਸੋਨਾ ਇੰਨਾ ਦੁੱਧ ਹੈਗਾ ਵੀ ਕੱਢ ਦੇ, ਉਦੋਂ ਵਗ ਜਾਓ, ਭਾਵੇਂ ਚਾਰ ਡੰਗ ਚੋਲਿਓ ਬਾਈ, ਉਦੋਂ ਲੈ ਜਾਓ।
ਠੀਕ ਹੈ ਬਾਈ। ਲਓ ਵੀ ਸੱਜਣੋ, ਐਡੀ ਗਾਰੰਟੀ ਤੇ ਐਡੀ ਤਸੱਲੀ ਨਾ ਕੋਈ ਕੋਈ ਟਾਮਾ ਵਪਾਰੀ ਦਿੰਦਾਗਾ। ਬਾਈ ਕਹਿੰਦਾ ਦੋ ਦਿਨ ਰਹਿ ਕੇ ਪਾਸ ਕਰਕੇ ਲੈ ਜਿਓ, ਲਾਂਭਾ ਅਸੀਂ ਲੈਣਾ ਨਹੀਂ ਤੇ ਪਸ਼ੂ ਕਹਿੰਦਾ ਅਸੀਂ ਤਸੱਲੀ ਕਰਾ ਕੇ ਦੇ ਦਿਆਂਗੇ। ਰਹਿਣ ਦਾ ਪ੍ਰਬੰਧ ਵੀ ਆ ਫਾਰਮ ਤੇ। ਤੇ ਜੇ ਤੁਹਾਨੂੰ ਨਗਾਂ ਦੀ ਗੱਲ ਕਰਾਂ ਨਾ, ਸਾਰੇ ਨਗ ਹੀ ਸੋਹਣੇ ਆ, ਸਾਰੀਆਂ ਝੋਟੀਆਂ ਹੀ ਚੰਗੀਆਂ ਨਾ। ਕਰਮ ਵਾਲੀ ਨੇ ਅੰਦਰ ਬਾਹਰ ਦਾ ਅੰਡਰ ਲਾਇਆ ਤੇ ਨਾੜਾਂ ਨੂੜਾਂ ਦੇਖ ਲਓ, ਬਹੁਤ ਜ਼ਿਆਦੇ ਵੱਡੀ ਐ। ਤੇ ਲਿਆਏ ਵੀ ਬਾਈ ਕਹਿੰਦਾ ਹਰਿਆਣੇ ਚੋਂ ਆ, ਚੰਗੀਆਂ ਨਾ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਅੱਜ ਦੀ ਵੀਡੀਓ ਆਪਣੀ ਪਿੰਡ ਬੁਰਜ ਢਿੱਲਵਾਂ ਬਾਈ ਗੁਰਪ੍ਰੀਤ ਦੇ ਬਰਕਤ ਡੇਅਰੀ ਫਾਰਮ ਤੋਂ ਰਹੂਗੀ। ਘੰਟੀ ਮਾਰ ਲਿਓ, ਨਰਮ ਬੰਦੇ ਆ, ਜਾਇਜ਼ ਰੇਟ ਕਰਨਗੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਦੇਖਿਓ। ਬਾਕੀ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ, ਵੀਡੀਓ ਦੇਖਣ ਲਈ ਧੰਨਵਾਦ ਸੱਜਣੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤਾਂ ਕਿ ਸਾਡਾ ਹੌਸਲਾ ਹੋਰ ਵਧੇ।